ਵਪਾਰੀ ਪੰਜਾਬ ਵਾਟ ਹਾਊਸ ਦੇ ਸ਼ੋਅਰੂਮ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਚਲਾਈਆਂ ਗਈਆਂ ਗੋਲੀਆਂ ਕਾਰਨ ਪਰਿਵਾਸ ਦਹਿਸ਼ਤ ਦਾ ਮਾਹੌਲ ਬਣ ਗਿਆ ਸਵੇਰੇ तकरीबन 9 ਵਜੇ ਹੋਏ ਇਸ ਹਮਲੇ ਦੀ ਪੁਲਿਸ ਵੱਲੋਂ ਜਾਂਚ ਜਾਰੀ ਹੈ ਮੌਕੇ ਤੋਂ ਦੋ ਖੋਲ ਹੋਏ ਬਰਾਮਦ ਕੀਤੇ ਗਏ ਹਨ ਵਿਸ਼ੇਸ਼ ਰਿਪੋਰਟ ਰਾਜਨ ਰੰਦਾਵਾ ਗੁਰਦਾਸਪੁਰ ਤੋਂ ਇਹ ਬਾਠੇ ਦੁਕਾਨ ਦੇ ਉੱਤੇ ਤੇ ਮੈਂ ਆਪਣੇ ਸੀ ਮੁਲਾਜ਼ਮ ਸੀ ਮੇਰਾ ਤੇ ਲੜਕੇ ਹੀ ਦੋ ਪਹਿਲਾਂ ਉੱਥੇ ਉਹ ਨੁਕਰ ਚ ਖੜੇ ਸੀ ਫਿਰ ਇੱਥੋਂ ਲੰਘ ਕੇ ਗਾਂ ਗਏ ਆ ਜਾਂਦੇ ਨੇ ਦੇ ਫਾਇਦਾ ਕਰਕੇ ਤੇ ਸਿੱਧੇ ਲੰਘ ਗਏ ਕਿਸ ਤਰ੍ਹਾਂ ਦੀ ਹੋਈ ਸੀ ਉਹਨਾਂ ਦਾ ਜਿਹੜੇ ਬਾਹਰ ਖੜੇ ਸੀ ਬਾਹਰ ਉਹ ਮੂੰਹ ਬੰਨੇ ਦਾ ਸੀ ਉਹਨਾਂ ਨੇ ਸਿਰ ਤੇ ਵੀ ਬੰਨੇ ਦਾ ਸੀ ਪਰ ਨਾਲ ਜਾ ਤੇ ਮੂੰਹ ਦੇ ਮੂੰਹ ਨਹੀਂ ਸਵਾਭ ਭਜੀ ਸਦਾ ਹੀ ਮੇਰੇ ਸਾਹਮਣੇ ਤੇ ਤੁਹਾਨੂੰ ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਵਗੈਰਾ ਆਈ ਹੈ ਕੋਈ ਨਹੀਂ ਕੋਈ ਜ਼ਿਆਦਾ ਧਮਕੀ ਭਰੀ ਕਾਲ ਨਹੀਂ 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 ਕੋਈ ਐਸੀ ਗੱਲ ਨਹੀਂ ਕੁਝ ਕਹਿੰਦੇ ਬੋਲ ਕੇ ਵੀ ਗਏ ਕੁਝ ਕਹਿ ਗਏ ਕੁਝ ਨਾ ਨਾ ਕੋਈ ਬੋਲਿਆ ਨਹੀਂ ਕੀ ਕਿਦਾਂ ਕਿਦਾਂ ਆ ਬੰਦੇ ਗੋਲੀ ਚ ਲਾਈਆਂ ਗੋਲੀ ਚ ਲਾ ਕੇ ਚੱਲ ਗਏ ਕਿੰਨੀਆਂ ਗੋਲੀਆਂ ਚਲੀਆਂ ਦੋ ਚਲੀਆਂ ਇੱਕ ਚੱਲੀ ਇੱਕ ਨਹੀਂ ਚੱਲੀ ਪਹਿਲੇ ਵਾਲੀ ਸੀ ਕਿ ਤਰ੍ਹਾਂ ਫਰੈਂਕ ਕਰ ਰਹੇ ਸੀ ਸ਼ੀਸ਼ਾ ਦਾ ਟੁੱਟਿਆ ਵੀ ਗੋਲੀ ਵੱਜਨ ਕਰ ਦਿੱਤੀ ਹਾਂਜੀ ਹਾਂਜੀ ਅੱਛਾ ਤੇ ਕਿਵੇਂ ਸਾਰਾ ਮਤਲਬ ਕਹਿੰਦੇ ਦੁਬਾਰਾ ਮੁੜ ਕੇ ਵਾਪਸ ਆਏ ਨੇ ਹਾਂਜੀ ਹਾਂਜੀ ਕੀ ਕੀ ਮੰਗ ਕਰਦੇ ਹੋ ਕੁਝ ਵੀ ਹਾਂ ਐਸਐਸਪੀ ਸਾਹਿਬ ਤੋਂ ਮੰਗ ਕਰਨਾ ਹੈ ਕਿ ਜਿਹੜੇ ਬੰਦੇ ਆ ਫੜੇ ਜਾਣ ਤੇ ਸਾਨੂੰ ਮਦਦ ਲੱਗਦੀ ਕਿਸਤਿਆਂ ਨੂੰ ਪੂਰਾ ਵਿਸ਼ਵਾਸ ਆ ਪੂਰਾ ਕਰਨੇ ਦੀ ਬਾਰੇ ਕੀ ਨਾ ਵਿਦਿਆ ਆਪਣਾ ਮੇਰਾ ਨਾਮ ਮਦਨ ਲਾਲ ਕਿਸਤਾਂ ਦਾ ਮਾਲ ਹੈ ਇਸਲੇ ਪ੍ਰਮਾਤ ਦਾ ਬਾ ਬਾਜ਼ਾਰ ਚ ਦਸ਼ੇ ਪਾਈ ਇਸ ਤੀ ਨੂੰ ਲੱਗਦਾ ਉਹ ਫਿਰ ਡੈਸ਼ ਪੈ ਜਾਂਦੀ ਹੈ ਜਦੋਂ ਫਿਰ ਗੋਲੀ ਚੱਲੇ ਹਰ ਬੰਦੇ ਤੇ ਮੰਚ ਡੈਸ਼ ਹੁੰਦੀ ਹੈ ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਜਿਹੜੀ ਅੱਜ ਆਏ ਦਿਨ ਹੈ ਜਈਆਂ ਗੋਲੀਆਂ ਚੱਲਣ ਦੀਆਂ ਘਟਨਾਵਾਂ ਉਹ ਮੈਂ ਸਮਝ ਗਿਆ ਤੁਹਾਡੀ ਗੱਲ ਹੈ ਪਰ ਦੇਖੋ ਨਾ ਕਿ ਕੋਈ ਪਤਾ ਸੌੜਾ ਲੱਗਦਾ ਨਹੀਂ ਹੈਗਾ ਮੇਰਾ ਨਾਮ ਮਨੂ ਜੀ ਪਰ ਜਦੋਂ ਤੋਂ ਉਹ ਤਾਂ ਕੀ ਕਾੜੀ ਘਟਾ ਹੋਏ ਦੇਖੋ ਜੀ ਸਾਡਾ ਸ਼ੋਰੂਮ ਆ ਨਾਲ ਕਪੜੇ ਦਾ ਦੇਖੋ ਅਸੀਂ ਸਵੇਰੇ ਆਏ ਸੀਗੇ ਤੇ ਸਵੇਰੇ ਦੋ ਵਿਅਕਤੀ ਆਏ ਸੀ ਮੋਟਰਸਾਈਕਲ ਦੇ ਉੱਤੇ ਔਰ ਉਹਨਾਂ ਨੇ ਆ ਕੇ ਸੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਔਰ ਸ਼ਾਇਦ ਮਿਰਰ ਡੈਮੇਜ ਹੋ ਗਿਆ ਨਾ ਦਾ ਔਰ ਅੱਗੇ ਅੱਗੇ ਗਏ ਸੀਗੇ ਫਿਰ ਦੁਬਾਰਾ ਮੁੜ ਕੇ ਵਾਪਸ ਆਏ ਔਰ ਉਹਨਾਂ ਨੇ ਫਾਇਰਿੰਗ ਸ਼ੁਰੂ ਕਰਤੀ ਔਰ ਜਾਨਵਾਲ ਦਾ ਕੋਈ ਨੁਕਸਾਨ ਨਹੀਂ ਹੋਇਆ ਲੇਕਿਨ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਉਹ ਪੂਰੇ ਬਾਜ਼ਾਰ ਦੇ ਵਿੱਚ ਤੁਹਾਨੂੰ ਅਸਲੇ ਦੇਖਣ ਨੂੰ ਮਿਲੇਗਾ ਠੀਕ ਹੈ ਕੋਈ ਦੁਕਾਨਾਂ ਨੇ ਤੇ ਆਪਣੇ ਸ਼ਟਰ ਵੀ ਨਹੀਂ ਖੋਲੇ ਤੇ ਕਈ ਤੇ ਲੋਕ ਆਏ ਵੀ ਨਹੀਂ ਆ ਔਰ ਪਹਿਲੀ ਵਾਰ ਇਹ ਘਟਨਾ ਸਾਡੇ ਗੁਦਾਸਪੁਰ ਦੇ ਵਿੱਚ ਵਾਪਰੀ ਹੈ ਬਾਟਾ ਚੌਂਕ ਜਿਹੜਾ ਗੁਦਾਸਪੁਰ ਦਾ ਹੱਬ ਮੰਨਿਆ ਜਾਂਦਾ ਹੈ bizness ਦੇ ਵਿੱਚ ਕਿਉਂਕਿ ਉਹਦੇ ਵਿੱਚ ਇਹ ਘਟਨਾ ਵਾਪਰਨਾ ਬਹੁਤ ਹੀ ਮਨਭਾਗੀ ਘਟਨਾ ਹੈ ਔਰ ਅਸੀਂ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਸਾਡੇ ਬਾਜ਼ਾਰ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ ਜਦ ਕਿ 24 ਘੰਟੇ ਦੀ ਸਿਕਿਉਰਿਟੀ ਹੈ ਉਹ ਸਾਡੀਆਂ ਦੁਕਾਨਾਂ ਦੇ ਬਾਹਰ ਹੋਏ ਕਿਉਂਕਿ ਅੱਜ ਇਹ ਮਾਹੌਲ ਪੈਦਾ ਹੋ ਗਿਆ ਕੱਲ ਨੂੰ ਵੀ ਹੋ ਸਕਦਾ ਹੈ ਜਿਹੜੇ ਲੋਕ ਆਏ ਸੀਗੇ ਕਿਦਾਂ ਦਾ ਮਗਰ ਹੋਇਆ ਸੀ ਦੇਖੋ ਦੇਖਿਆ ਸੀ ਨਹੀਂ ਦੇਖੋ ਉਹਨਾਂ ਨੇ ਮੂੰਹ ਦੇ ਉੱਤੇ ਮੂੰਹ ਉਹਨਾਂ ਨੇ ਢੱਕਿਆ ਹੋਇਆ ਸੀਗਾ ਤੇ ਨੰਬਰ ਪਲੇਟ ਵੀ ਕੋਈ ਨਹੀਂ ਸੀਗੀ ਉਹਨਾਂ ਦੀ ਉਹ ਆਏ ਆ ਔਰ ਫਟਾਫਟ ਉਹਨਾਂ ਨੇ ਗੋਲੀਆਂ ਦੀ ਫਾਇਰਿੰਗ ਕੀਤੀ ਹੈ ਔਰ ਫਿਰ ਦੁਬਾਰਾ ਮੁੜ ਕੇ ਚਲੇ ਗਿਆ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਆਇਡੈਂਟੀਫਾਈਡ ਨਹੀਂ ਹੋਇਆ ਲੇਕਿਨ ਪੰਜਾਬ ਦੇ ਕਾਨੂੰਨ ਦੇ ਤਨ ਕਿਉਂਕਿ ਦਿਨ ਦਿਹਾੜੇ ਇੰਨਾ ਗੋਲੀਆਂ ਚੱਲ ਦੇਖੋ ਦਿਨ ਦਿਹਾੜੇ ਜਿਹੜੀਆਂ ਗੋਲੀਆਂ ਚੱਲ ਰਹੀਆਂ ਆ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ ਸਿਕਿਉਰਿਟੀ ਜਿਹੜੀ ਅਸੀਂ ਅਹੀ ਬਿਜ਼ਨਸ ਕੱਲ ਤੁਸੀਂ ਦੇਖਿਆ ਹੋਏਗਾ ਪਿਛਲੇ ਹਫਤੇ ਵੀ ਇੱਕ ਵਪਾਰੀ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ ਔਰ ਦੇਖੋ ਵਪਾਰ ਦੇ ਵਿੱਚ ਇਹੋ ਜਿਹਾ ਡਰ ਪੈਦਾ ਹੋ ਗਿਆ ਕੋਈ ਆਪਣੇ ਨਾਲ ਕੋਈ ਵੀ ਪੈਸਾ ਲੈ ਕੇ ਡਰਦਾ ਜਾਨ ਨੂੰ ਔਰ ਵਪਾਰ ਵਪਾਰੀ ਕਿਦਾਂ ਕੰਮ ਕਰੇਗਾ ਜੇ ਦਿਨ ਦਿਹਾੜੇ ਇਦਾਂ ਗੋਲੀਆਂ ਚੱਲੀਆਂ ਸ਼ੁਰੂ ਹੋ ਗਈਆਂ ਤੇ ਕਿਉਂਕਿ ਕੱਲ ਨੂੰ ਕੋਈ ਫਰੋਤੀ ਦੀ ਮੰਗ ਵੀ ਆਂਦੀ ਹੈ ਜਾਂ ਕੁਝ ਵੀ ਆਂਦੀ ਹੈ ਤੇ ਬੰਦਾ ਬਿਜ਼ਨਸ ਸਾਡੇ ਪੰਜਾਬ ਦੇ ਵਿੱਚ ਡਾਊਨਫਾਲ ਹੋਣ ਦਾ ਕਾਰਨ ਇਹੀ ਹੈ ਕਿ ਇਹਦੇ ਵਿੱਚ ਸਿਕਿਉਰਿਟੀ ਦੀ ਲਾਪਰਵਾਹੀ ਹੈ ਯਾਰੀ ਇਹ ਅੱਜ ਪੰਜਾਬ ਵਾਜ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਆਂ ਜਾਂਚ ਕਰ ਰਹੇ ਆਂ ਜਲਦੀ ਤੋਂ ਜਲ ਜਿਹੜੇ ਵਾਰਦਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਿਆ ਕੀ ਸਰ ਵਾਰਦਤ ਹੋਈ ਬਗ ਲਗਾ ਇੱਕ ਗੋਲੀ ਚੱਲੀ ਇੱਕ ਪੰਜਾਬ ਵਾਜ ਕੰਪਨੀ ਤੇ ਤਾਂ ਸਾਰੇ ਅਫਸਰ ਇੱਥੇ ਮੌਕੇ ਤੇ ਆਂ ਤੈਨੂੰ ਅਸੀਂ ਲੱਗੇ ਹੋ ਇਨਵੈਸਟੀਗੇਸ਼ਨ ਕਰ ਰਹੇ ਹਾਂ ਜਲਦੀ ਜਲਦੀ ਟਰੇਸ ਕਰ ਲਾਂਗੇ ਇਹ ਪਹਿਲਾਂ ਕਿਦਾਂ ਨੇ ਨੌਜਵਾਨ ਸੇ ਦੋ ਕਨੇ ਫਾਇਰ ਕੀ ਦੂਰ ਚੱਕਰ ਲਾਇਆ ਪੂਰੇ ਬਾਜ਼ਾਰ 'ਚ ਦੋ ਸੀ ਨੌਜਵਾਨ ਉਹਨਾਂ ਨੇ ਆਪਣਾ ਜਿਹੜਾ ਸੂਹ ਬੰਨਿਆ ਹੋਇਆ ਸੀ ਪਲਸਨ ਮੋਟਰਸਾਈਕਲ ਤੇ ਤਾਂ ਸਾਡੀਆਂ ਟੀਮਾਂ ਲੱਗੀਆਂ ਜਲਦੀ ਜਲਦੀ ਟਰੇਸ ਕਰ ਲਾਂਗੇ ਨਾ ਸੀਸੀਟੀਵੀ ਕਿਵੇਂ ਨਹੀਂ ਨਾ ਦੇਖ ਰਹੇ ਹਾਂ ਸਾਰਾ ਇਨਵੈਸਟੀਗੇਸ਼ਨ ਪਾਰਟ ਲੱਗੇ ਹੋਏ ਜੀ